ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਸ਼ਹਿਰ ਜੈਤੋ ਤੇ ਤਹਿਸੀਲ ਵੀ ਇਹਨੂੰ ਬਾਈ ਜੀ ਜੈਤੋ ਹੀ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣਾ ਸੁਨੱਖੀਆਂ ਤੁਹਾਡੇ ਲਈ ਖੀਰੀਆਂ ਵੱਛੀਆਂ ਐਚ ਐਫ ਤੇ ਜਰਸੀ ਲੈ ਕੇ ਬਾਈ ਜੀ ਹਾਜ਼ਰ ਹੋਏ ਆ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਆ, ਜ਼ਿਲ੍ਹਾ ਫਰੀਦਕੋਟ ਜੀ।
ਹਾਂਜੀ।
ਤੇ ਜੈਤੋ ਆ ਕੇ ਬਾਜਾਖਾਨਾ ਰੋਡ ਤੇ ਆਪਣਾ ਘਰ ਆ ਜੀ।
ਠੀਕ ਹੈ ਜੀ। ਕਿੰਨੀਆਂ ਵੱਛੀਆਂ ਜੀ ਅੱਜ ਆਪਣੇ ਕੋਲ ਫਿਰ?
ਛੇ ਵੱਛੀਆਂ ਜੀ, ਚਾਰ ਐਚ ਐਫ ਆ, ਦੋ ਜਰਸੀ ਹੈ ਜੀ।
ਵੱਛੀਆਂ ਦਾ ਕੰਮ ਹੀ ਆਪਣਾ ਹਨਾ?
ਹਾਂ ਵੀ, ਬਾਕੀ ਮਾਲ ਵਗ ਗਿਆ ਵੱਛੀਆਂ ਦਾ ਸੀਗਾ ਚੌਦਾਂ ਪੰਦਰਾਂ,
ਹਾਂ। ਬਾਕੀ ਬਾਈ ਜੀ ਬਾਈ ਜੀ ਕੋਲੇ ਵੱਛੀਆਂ ਬਹੁਤ ਹੁੰਦੀਆਂ ਵੇ, ਚੌਦਾਂ ਪੰਦਰਾਂ ਵੱਛੀਆਂ ਤਾਂ ਸੀਗੀਆਂ, ਵੱਛੀਆਂ ਸੇਲ ਹੋਈਆਂ ਵੀਆਂ।
ਸਾਰੀਆਂ ਵਿਕੀ ਸਾਰੀਆਂ ਸੇਲ ਹੋ ਜਾਂਦੀਆਂ
ਸਵੇਰੇ ਬਾਈ ਜੀ ਨੇ ਸੁਬਾਹ ਭੇਜਣੀਆਂ ਇਹ, ਤੇ ਬਾਕੀ ਜਿਹੜੀਆਂ ਸੇਲ ਹੋਣ ਵਾਲੀਆਂ ਰਹਿੰਦੀਆਂ, ਇਹ ਵੱਛੀਆਂ ਤੁਹਾਨੂੰ ਬਾਈ ਜੀ ਵਿਖਾਉਣ ਲੱਗੇ ਆ। ਆਹ ਵੱਛੀਆਂ ਜਣੀ ਦੀ ਬਾਈ ਜੀ ਕੋਲੇ ਇਸ ਟਾਈਮ ਹੈਗੀਆਂ, ਕਿਸੇ ਵੀਰ ਨੂੰ ਚਾਹੀਦੀਆਂ ਹੋਈਆਂ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਤੇ ਕੀ ਡਿਟੇਲ ਆ ਬਾਈ ਜੀ ਇਹਨਾਂ ਦੀ ਫਿਰ?
ਬਈ ਜੀ। ਇੱਕ ਨੰਬਰ ਤੇ ਖੀਰੀ ਵੱਛੀ ਆ, ਚਾਰ ਫੁੱਟ ਤੋਂ ਪਲੱਸ ਕੱਦ ਆ ਜੀ ਇਹਦਾ, ਤੇ ਕੱਚੀ ਖੀਰੀ ਆ ਬਈ।
ਹਾਂਜੀ, ਠੀਕ ਆ ਜੀ। ਹਾਂਜੀ, ਵੱਛੀ ਬਹੁਤ ਚੰਗੀ ਆ ਨਾ।
ਹਾਂ ਹਾਂ, ਮਾੜੇ ਦੰਦ ਵਿਖਾਈ ਦਿੰਦੇ ਆਪਾਂ ਮਾੜੇ ਮਾੜੇ ਦੰਦ,
ਵਿਖਾ ਦਿਓ ਜੀ। ਲਓ ਬਾਈ ਜੀ, ਕੱਚੀ ਖੀਰੀ ਆ ਜਮਾਂ ਹੀ। ਠੀਕ ਆ ਬਾਈ ਜੀ।
ਮਾੜੇ ਮਾੜੇ ਦੰਦ ਹੀ ਆ ਜੀ।
ਹਾਂ, ਮਾੜੇ ਮਾੜੇ ਵਿਰਲ ਜੀ ਪਾਉਣ ਲੱਗੀ ਹੈ ਤਾਂ ਨਾ।
ਹਾਂ ਹਾਂ
ਠੀਕ ਆ ਜੀ। ਕਿਸੇ ਵੀਰ ਦੇ ਪਸੰਦ ਆਵੇ, ਕੱਦ ਕਾਠ ਚੰਗਾ ਕਰੂ, ਚੰਗੀ ਗਾਂ ਦੀ ਹੈ ਨਾ ਬਾਈ।
ਹਾਂ, ਬਹੁਤ ਚੰਗੀ।
ਸੀਮਨ ਸੁਮਨ ਦਾ ਪਤਾ ਕਿਹੜੇ ਦੀ ਆ ਇਹ?
ਨਹੀਂ, ਸੀਮਨ ਨਹੀਂ ਪਤਾ ਵੀਰੇ।
ਲੈ ਬਾਈ ਜੀ, ਸੀਮਨ ਦਾ ਨਹੀਂ ਬਾਈ ਜੀ ਇਹਦੇ ਪਤਾ।
ਕੱਦ ਹੁਣ ਵੀ ਬਹੁਤ।
ਫੇਸ ਬਹੁਤ ਸੋਹਣਾ ਬਾਈ ਜੀ, ਬੋਦੀ ਵਾਲੀ ਵੱਛੀ ਆ, ਕੱਦ ਕਾਠ ਵਾਲੀ, ਪ੍ਰਿੰਟ ਬਹੁਤ ਚੰਗਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਓ, ਸੋਹਣੀ ਸੁਨੱਖੀ ਆ। ਤੇ ਕਿੰਨੇ ਦੇਵਾਂਗੇ ਬਾਈ ਜੀ ਆਪਾਂ ਇਹ?
ਇਹਦਾ ਸਤਾਈ ਮੁੱਲ ਆ ਜੀ, ਮਾਣ ਤਾਨ ਕਰ ਦਾਂਗੇ।
ਲਓ ਬਾਈ ਜੀ, ਮੁੱਲ ਸਤਾਈ ਹਜ਼ਾਰ ਆ ਤੇ ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ, ਸੋਹਣੀ ਸੁਨੱਖੀ ਆ। ਤੇ ਦੂਜਾ ਨੰਬਰ ਬਾਈ ਜੀ?
ਬਈ ਬੱਚੇ ਸਾਰੇ ਖੀਰੇ ਆ, ਥਣ ਤੁਹਾਨੂੰ ਦਿਖਾ ਬਈ ਪਹਿਲਾਂ, ਥਣ ਬਹੁਤ ਚੰਗਾ ਉਹ ਬੱਚੀ।
ਹਾਂ, ਵੱਛੀ ਇਹ ਵੀ ਬਹੁਤ ਚੰਗੀ ਬਾਈ। ਲਓ ਬਾਈ ਜੀ, ਥਣ ਵੇਖੋ ਨੇੜ ਤੋਂ, ਬਹੁਤ ਚੰਗਾ ਥਣ ਆ, ਕੱਲਾ ਕੱਲਾ ਮੋਟਾ ਮੋਟਾ ਗੁਲਾਬੀ ਥਣ ਦੀ ਆ ਜੀ। ਚਾਰ ਹੀ ਥਣ ਆ, ਦੋ ਦੋ ਉਂਗਲਾਂ ਦੀ, ਤਿੰਨਾਂ ਤਿੰਨਾਂ ਦੀ ਬਿੱਥੀ ਹੁਣੇ ਪਈ ਆ, ਤੇ ਗਿੱਠ ਗਿੱਠ ਤੇ ਤਾਂ ਕਰਨਾ ਬਾਈ ਜੀ ਜਿੱਦੇ ਤਿਆਰ ਹੋ ਗਈਆਂ ਇਹਨਾਂ ਨੇ। ਸੋਹਣੀਆਂ ਸੁਨੱਖੀਆਂ, ਤੋਰ ਝਾਲ ਦੀ ਤੁਹਾਨੂੰ ਚੈੱਕ ਕਰਾ ਦਿੰਦੇ।
ਇਹਦਾ ਵੀਰੇ ਸੋਲਾਂ ਸੋਲਾਂ ਹਜ਼ਾਰ ਰੁਪਇਆ ਮੁੱਲ ਇਹਦਾ।
ਇਹਦਾ ਬਾਈ ਜੀ ਸੋਲਾਂ ਹਜ਼ਾਰ ਰੁਪਈਆ। ਲੈ ਚਲੋ ਜੀ। ਤੋਰ ਤਾਰ ਬਾਈ ਜੀ ਬਹੁਤ ਚੰਗੀ, ਪ੍ਰਿੰਟ ਬਹੁਤ ਸੋਹਣਾ ਵੱਛੀਆਂ ਬਾਈ ਜੀ। ਬਾਕੀ ਪੂਰਾ ਪਾਰਖੂ ਨਾਰਖੂ ਬੰਦਾ ਜੀ, ਵੱਛੀਆਂ ਬਹੁਤ ਚੰਗੀਆਂ ਹੁੰਦੀਆਂ ਬਾਈ ਕੋਲੇ। ਕਿਸੇ ਵੀਰ ਦੇ ਕੋਈ ਵੀ ਪਸੰਦ ਆਵੇ ਤੇ ਬਾਈ ਜੀ ਕੋਲੇ ਜਦੋਂ ਵੀ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਆ, ਹਰ ਟਾਈਮ ਹੀ ਹੁੰਦੀਆਂ ਹੀ ਆ। ਖੈਰ ਲਓ ਜੀ, ਤੀਜਾ ਨੰਬਰ, ਤੀਜਾ ਨੰਬਰ ਵੀ ਵੱਛੀ ਬਹੁਤ ਚੰਗੀ ਹੈ ਨਾ, ਚੌਂਕ ਵਾਲੀ ਵੱਛੀ ਆ ਬਾਈ ਜੀ।
ਹਾਂਜੀ ਹਾਂਜੀ, ਬਹੁਤ ਚਮਕ ਵਾਲੀ ਵੱਛੀ ਆ ਬਈ, ਚਾਰ ਹੀ ਥਾਣਾ, ਕੋਈ ਫੋੜ ਸ਼ਾਮ ਨਹੀਂ।
ਚਾਰ ਹੀ ਥਣ ਬਾਈ ਜੀ ਇਹਦੇ ਆ, ਨੇੜ ਤੋਂ ਚੈੱਕ ਕਰ ਲਓ, ਕੋਈ ਫੋਟ ਨਹੀਂ, ਛਾਂਗ ਨਹੀਂ।
ਇਹ ਵੀ ਖੀਰੀ
ਤੋਰ ਚਾਲ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਦੇ ਆ। ਲੈ ਚਲੋ ਜੀ।
ਮੋੜ ਲਿਓ ਜੀ। ਇਹ ਕਿੰਨੇ ਦੇ ਦਾਂਗੇ ਬਾਈ ਨਿੱਕੇ?
ਇਹਦਾ ਬਈ ਚੌਦਾਂ ਹਜ਼ਾਰ ਰੁਪਏ ਮੁੱਲ।
ਚੌਦਾਂ ਹਜ਼ਾਰ। ਮੁੱਲ ਵੀ ਜਾਇਜ਼ ਹੀ ਆਪਣੇ, ਹਨਾ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜੀ।
ਹਾਂਜੀ, ਮੁੱਲ ਵੀ ਬਾਈ ਕੋਈ ਬਾਹਲੇ ਵੱਡੇ ਨਹੀਂ ਕਰਦਾਗਾ, ਜਾਇਜ਼ ਜੇ ਦੇਣ ਲੈਣ ਵਾਲੀਆਂ ਗੱਲਾਂ ਹੀ ਆ। ਜਾਨਵਰ ਵੀ ਚੰਗੇ ਆ, ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਸੋਹਣਾ। ਚੌਥਾ ਨੰਬਰ ਵੀ ਵੱਛੀ ਬਹੁਤ ਸੋਹਣੀ ਸੁਨੱਖੀ ਆ ਬਾਈ। ਥਣ ਇਹਨੂੰ ਵੀ ਬਾਈ ਜੀ ਮੋਟਾ ਉਂਗਲਾਂ ਵਰਗਾ ਲੱਗਿਆ ਵਾ, ਕੱਲਾ ਕੱਲਾ ਥਣ ਆ, ਪੂਰਾ ਸੋਹਣਾ ਥਣ।
ਇਹਨੂੰ ਬਹੁਤ ਚੰਗਾ ਥਣ ਲੱਗਾ ਬਈ ਇਹ।
ਇਹ ਵੀ ਤੋਰ ਕੇ ਵਿਖਾ ਦਿਓ ਜੀ ਮਾੜੀ। ਲਓ ਬਾਈ, ਤੋਰ ਝਾਲੇ ਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਵੱਛੀ ਇਹ ਵੀ ਬਹੁਤ ਚੰਗੀ ਆ। ਤੇ ਜੇ ਮੰਨ ਲਾ ਦੋ ਚਾਰ ਇਕੱਠੇ ਵਾਲੇ ਦਾ ਹੋਇਆ, ਫਿਰ ਤਾਂ ਵੱਧ ਮਾਨ ਤਾਨ ਹੋ ਜਾਊਗਾ ਅਗਲੇ ਦਾ।
ਹਾਂ, ਫਿਰ ਵੱਧ ਕਰ ਦਿੰਦੇ।
ਠੀਕ ਆ ਬਾਈ ਜੀ। ਲਓ ਬਾਈ, ਬੋਦੀ ਵਾਲੀ ਵੱਛੀ, ਫੇਸ ਬਹੁਤ ਸੋਹਣਾ ਬਾਈ, ਕੰਨ ਕੁੰਨ ਮੂੰਹ ਮੱਥੇ ਦੀ ਪੂਰੀ ਸੁਨੱਖੀ ਆ ਵੱਛੀ।
ਇਹਦਾ ਵੀ ਬੋਦੀ ਵਾਲੀ ਵੱਛੀ ਇਹ, ਮੱਥਾ ਮੁੱਥਾ ਬਹੁਤ।
ਕਿਸੇ ਵੀਰ ਦੇ ਪਸੰਦ ਆਵੇ ਕੋਈ ਵੀ ਜਾਨਵਰ ਆ ਤੇ ਬਾਈ ਜੀ ਤੋਂ ਮੰਗਵਾ ਸਕਦੇ ਆ।
ਇਹਦਾ ਇਹਦਾ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ।
ਇਹਦਾ ਬਾਰਾਂ ਹਜ਼ਾਰ।
ਹਾਂਜੀ।
ਠੀਕ ਆ ਜੀ। ਪੰਜਵਾਂ ਨੰਬਰ ਜਰਸੀ ਆ ਗਈ ਜੀ।
ਇਹ ਦੋ ਜਰਸੀਆਂ ਵੀਰੇ, ਇਹਦੇ ਦੋ ਦਾਣੇ ਜਿਹੇ ਲੱਗੇ ਆ ਮਗਰ।
ਹਾਂਜੀ
ਫੋਟਾਂ ਚੱਲਣ ਚੱਲਣ ਵਾਲੇ ਥਾਂ ਨਹੀਂ ਹੈਗੇ, ਹੁਣ ਸ਼ਾਖਾਂ ਹੀ ਆ ਜਿਹੜੀਆਂ
ਹਾਂ ਹਾਂਜੀ ਬਾਈ ਜੀ, ਉੱਤੇ ਨਹੀਂ ਹੁੰਦਾ ਲੇਵੇ ਦੇ ਸ਼ਾਖਾਂ ਜੀਆਂ ਫੋਟਾਂ ਜੀਆਂ, ਉਹ ਆ ਥਾਂ ਨੂੰ ਚਾਰ ਹੀ ਆ ਵੈਸੇ।
ਉਹ ਬੱਚ ਹਾਂ, ਬੱਚੇ ਦੀ ਬਰੀਡ ਬਹੁਤ ਆ ਦੋਨਾਂ ਦੀ।
ਹਾਂਜੀ, ਬਰੀਡ ਬਹੁਤ ਆ ਜੀ, ਮੋਟੇ ਥਾਂ ਚਾਰ ਜੀ।
ਦੋਨੇ ਬੱਚੀਆਂ ਬੋਦੀ ਵਾਲੀਆਂ, ਛੋਟੇ ਛੋਟੇ ਕੰਨ ਆ।
ਹਾਂਜੀ,
ਤੇ ਇਹ ਜੋੜੇ ਦਾ ਹੀ ਵੀਰੇ ਬੱਤੀ ਹਜ਼ਾਰ ਰੁਪਇਆ ਮੁੱਲ ਆ, ਸੋਲਾਂ ਸੋਲਾਂ ਹਜ਼ਾਰ ਰੁਪਇਆ।
ਬੱਤੀ ਹਜ਼ਾਰ। ਠੀਕ ਆ, ਜੋੜੇ ਦੇ ਵਿੱਚ ਤਾਂ ਹੋ ਜੂ ਮਾਨਤਾਨ।
ਹਾਂ, ਹੋ ਜੂਗਾ।
ਲਓ ਬਾਈ ਜੀ, ਜੋੜੇ ਦਾ ਹੀ ਮੁੱਲ ਬੱਤੀ ਹਜ਼ਾਰ ਰੁਪਈਆ, ਮਾਨਤਾਨ ਹੋ ਜੂਗਾ ਕਹਿੰਦੇ। ਵੱਛੀਆਂ ਦੋਨੇ ਬਹੁਤ ਚੰਗੀਆਂ। ਇਹਦਾ ਥਣ ਚਾਰ ਹੀ ਹੋਣੇ ਆ।
ਹਾਂ, ਇਹਦੇ ਚਾਰ ਜੀ।
ਥਣ ਬਾਈ ਜੀ ਇਹਦੇ ਵੀ ਚਾਰ ਹੀ, ਉਹਦੇ ਵੀ ਮਾੜੇ ਮਾੜੇ ਮਣਕਣੇ ਇਹ ਜ਼ਰੂਰ ਆ, ਚੱਲਣ ਵਾਲੇ ਹੈ ਨਹੀਂਗੇ ਉਹ। ਤੋਰ ਝਾਲ ਇਹਨਾਂ ਦੀ ਵੀ ਚੈੱਕ ਕਰ ਲਓ, ਸੋਹਣੀਆਂ ਸੁਨੱਖੀਆਂ ਵੱਛੀਆਂ। ਲਓ ਜੀ, ਮੁੱਲ ਵੀ ਬਿਲਕੁਲ ਜਾਇਜ਼ ਆ, ਬੱਤੀ ਹਜ਼ਾਰ ਰੁਪਈਆ।
ਦੇਖੋ, ਬਰੀਡ ਪੱਕਾ ਇੱਕ ਨੰਬਰ ਹੈ
ਕੁਆਲਿਟੀ ਵੱਛੀਆਂ ਦੀ ਬਹੁਤ ਆ, ਬਰੀਡ ਸੁੱਖ ਨਾਲ ਚੰਗੀ ਆ ਜੀ। ਬੋਦੀ ਵਾਲੀਆਂ ਵੱਛੀਆਂ, ਪੂਰੇ ਬਦਾਮੀ ਕਲਰ ਦੀਆਂ, ਗੂੜੇ ਲਾਲ ਰੰਗ ਦੀਆਂ ਬਾਈ ਜੀ, ਚਿੱਟੀਆਂ ਹੀ ਨਹੀਂ। ਤੇ ਬਾਈ ਜੀ ਕੋਲੇ ਅੱਜ ਛੇ ਨਗ ਸੀਗੇ, ਛੇ ਬਾਈ ਜੀ ਤੁਹਾਨੂੰ ਵਿਖਾਤੇ ਆ। ਛੇਆਂ ਨਗਾਂ ਦੇ ਵਿੱਚੋਂ ਕੋਈ ਵੀ ਬਾਈ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਨੰਬਰ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਮੋਬਾਈਲ ਨੰਬਰ ਬਾਈ ਜੀ ਆਪਣਾ?
ਬਾਈ ਜੀ। ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਦੱਸੋ ਜੀ।
ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।